ਕੈਰੀਬੀਅਨ ਸਮੁੰਦਰ ਵਿੱਚ ਸੱਤ ਪੁਆਇੰਟ ਛੇ ਤੀਬਰਤਾ ਦਾ ਤਿੱਖਾ ਭੂਚਾਲ ਆਇਆ ਹੈ, ਜਿਸ ਕਾਰਨ ਕਈ ਟਾਪੂਆਂ ਅਤੇ ਮੁਲਕਾਂ ਲਈ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। U S G S ਮੁਤਾਬਕ ਭੂਚਾਲ ਦਾ ਕੇਂਦਰ ਕੇਮੈਨ ਟਾਪੂ ਦੇ ਜਾਰਜ ਟਾਊਨ ਤੋਂ ਦੋ ਸੌ ਨੌਂ ਕਿਲੋਮੀਟਰ ਦੱਖਣ ਪੱਛਮ ਵਿੱਚ ਦਸ ਕਿਲੋਮੀਟਰ ਦੀ ਗਹਿਰਾਈ ਵਿੱਚ ਸੀ। ਪ੍ਰਭਾਵਿਤ ਖੇਤਰਾਂ ਵਿੱਚ ਸੁਨਾਮੀ ਖਤਰੇ ਦੀ ਗੱਲ ਕਰੀਏ ਤਾਂ ਪਿਉਰਟੋ ਰੀਕੋ, ਅਮਰੀਕੀ ਵਰਜਿਨ ਟਾਪੂ, ਡੋਮੀਨੀਕਾ ਅਤੇ ਕਿਊਬਾ ਵਿੱਚ ਸੁਨਾਮੀ ਦੀ ਚੇਤਾਵਨੀ ਜਾਰੀ ਹੈ। ਤਟਵਰਤੀ ਲੋਕਾਂ ਨੂੰ ਉਚਾਈ ਵਾਲੇ ਖੇਤਰਾਂ ਵਿੱਚ ਜਾਣ ਦੀ ਸਲਾਹ ਹੈ। ਅਮਰੀਕੀ ਰਾਸ਼ਟਰੀ ਸੁਨਾਮੀ ਚੇਤਾਵਨੀ ਕੇਂਦਰ ਮੁਤਾਬਕ ਅਮਰੀਕੀ ਮੁੱਖ ਭੂਖੰਡ ਲਈ ਕੋਈ ਸੁਨਾਮੀ ਖਤਰਾ ਨਹੀਂ ਹੈ, ਪਰ ਟਾਪੂ ਵਾਲੇ ਖੇਤਰਾਂ ਵਿੱਚ ਹਾਲਾਤ ਨਾਜ਼ੁਕ ਹਨ। ਕੀ ਹਨ ਸਰਕਾਰੀ ਕਾਰਵਾਈ ਅਤੇ ਲੋਕਾਂ ਲਈ ਹਦਾਇਤਾਂ? ਡੋਮੀਨੀਕਾ ਸਰਕਾਰ ਨੇ ਲੋਕਾਂ ਨੂੰ ਵੀਹ ਮੀਟਰ ਤੋਂ ਵੱਧ ਉਚਾਈ ਵਾਲੇ ਖੇਤਰਾਂ ਵਿੱਚ ਜਾਣ ਦੀ ਅਪੀਲ ਕੀਤੀ ਹੈ। ਕਿਊਬਾ ਸਰਕਾਰ ਨੇ ਲੋਕਾਂ ਨੂੰ ਸਮੁੰਦਰੀ ਕੰਢਿਆਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ। ਸੁਨਾਮੀ ਦੀ ਸੰਭਾਵਨਾ ਨੂੰ ਦੇਖਦੇ ਹੋਏ ਕਿਸੇ ਵੀ ਕਿਸਮ ਦੇ ਸਮੁੰਦਰੀ ਯਾਤਰਾ, ਸ਼ਿਪ, ਬੋਟ ਆਦਿ ਨੂੰ ਰੋਕਣ ਲਈ ਹਦਾਇਤ ਜਾਰੀ ਹੈ।